ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਆਪਾਂ ਅੱਜ ਪਲੇਨ ਸੂਟ ਲੈ ਕੇ ਆਏ ਹਾਂ, ਸਾਰਾ ਫੈਬਰਿਕ ਪਲੇਨ ਹੋਊਗਾ। ਬਹੁਤ ਭੈਣਾਂ ਦੀ ਡਿਮਾਂਡ ਸੀ, ਤੁਸੀਂ ਪਲੇਨ ਸਟੱਫ ਲੈ ਕੇ ਆਓ। ਤੁਸੀਂ ਇਹਦੇ ਵਿੱਚ ਕਲਰ ਸਿਲੈਕਟ ਕਰਕੇ ਸਾਨੂੰ ਜੀ WhatsApp message ਕਰ ਸਕਦੇ ਆ ਤੇ ਉੱਥੇ ਤੁਹਾਨੂੰ ਇਹਦੇ ਪ੍ਰਾਈਸ ਦੱਸੇ ਜਾਣਗੇ। ਆਪਣੇ ਕੋਲੇ ਸਿਲਕ ਪਸ਼ਮੀਨਾ ਕਾਟਨ ਆ ਗਈ ਜੀ, ਵਾਲੇ ਗਲਾਸ ਸਿਲਕ ਦੇ ਸੂਟ ਆ ਗਏ ਤੇ ਸਾਰੀ ਫੈਬਰਿਕ ਆਪਣਾ ਸਾਰੇ ਤਰ੍ਹਾਂ ਦਾ ਆਪਣੇ ਕੋਲ ਵਰਾਇਟੀ ਆਈ ਹੈ। ਜਿਹੜੇ ਤੁਹਾਨੂੰ ਮੈਂ ਟਾਈ ਐਂਡ ਡਾਈ ਜਿਹੜੇ ਸੂਟ ਤੁਹਾਨੂੰ ਦਿਖਾ ਰਹੇ ਹਾਂ ਜੀ ਵਿਦ ਦੁਪੱਟਾ, ਇਹ ਆ ਗਏ ਜੀ ਜੂਟ ਬਰਬਰੀ, ਜੂਟ ਬਰਬਰੀ ਆ ਦੇ ਸੂਟ ਹੈ ਜੀ। ਇਹ ਤੁਹਾਨੂੰ ਪ੍ਰਾਈਜ਼ ਪਊਗਾ ਜੀ ਇਹਦਾ, ਦੁਪੱਟਾ ਸੂਟ ਸੀ ਤੁਹਾਨੂੰ 1900 ਦਾ ਪਊਗਾ। ਇਹਦਾ ਪ੍ਰਾਈਸ ਤੁਹਾਨੂੰ ਦੱਸ ਦਿੰਦੇ ਹਾਂ। ਬਾਕੀ ਜਿਹੜੇ ਪ੍ਰਾਈਜ਼ ਆਪਾਂ ਮੈਂਸ਼ਨ ਨਹੀਂ ਕੀਤੇ, ਉਹ ਤੁਸੀਂ ਸਕਰੀਨਸ਼ਾਟ ਤੇ ਸਾਨੂੰ WhatsApp message ਕਰ ਸਕਦੇ ਆ। ਤੇ ਤੁਹਾਨੂੰ ਮੈਚਿੰਗ ਸੂਟ ਦਿਖਾ ਰਹੇ ਹਾਂ ਜੀ। ਨੈਚੁਰਲ ਕਰੇਪ ਦੀ ਤਾਂ ਬਾਟਮ ਹੈ, ਕੋਸਾ ਕਰੇਪ ਦੀ ਸ਼ਰਟ ਹੈ ਜੀ। ਤੇ ਜਿਹੜਾ ਤੁਹਾਨੂੰ ਮੈਚਿੰਗ ਸੂਟ ਦਿਖਾ ਰਹੇ ਹਾਂ ਆਪਣੇ ਕੋਲੇ, ਇਹਦਾ ਪ੍ਰਾਈਜ਼ ਹੈਗਾ ਜੀ 1900। ਤੇ ਬਾਕੀ ਆਪਾਂ ਪਲੇਨ ਸੂਟ ਲਾ ਆ ਮਲਾਈ ਦੇ ਸਿਲਕ ਟੱਚ ਦੇ ਸੂਟ ਆ ਗਏ ਜਿਹੜੇ ਆਪਣੇ ਕੋਲੇ ਪਲੇਨ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਇਹਦੇ 'ਚ ਵੀ ਤੁਹਾਨੂੰ ਕੋਈ ਕਲਰ ਪਸੰਦ ਆ, ਉਹ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ। ਇਹਦਾ ਪ੍ਰਾਈਸ ਤੁਹਾਨੂੰ WhatsApp ਤੇ ਦੱਸਿਆ ਜਾਊਗਾ ਜੀ। ਵੀ ਆਪਾਂ ਕਈ ਤਰ੍ਹਾਂ ਦੀ ਵਰਾਇਟੀ ਜਿਹੜੀ ਆਪਣੇ ਕੋਲੇ ਨਿਊ ਆਪਣੇ ਕੋਲੇ ਸਾਰਾ ਫੈਬਰਿਕ ਆਇਆ ਤੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਤਾ ਜੀ। ਜਿਹੜੇ ਤੁਹਾਨੂੰ ਸੂਟ ਪਸੰਦ ਹੋਣੇ, ਜੋਰਜੱਟ ਦੇ, ਗਲਾਸ ਸਿਲਕ ਦੇ, ਕਈ ਤਰ੍ਹਾਂ ਦੀ ਵਰਾਇਟੀ ਹੈ ਜਿਹਦੇ ਵੀ ਕਈ ਤਰ੍ਹਾਂ ਦੀ ਵਰਾਇਟੀ ਆਪਣੇ ਕੋਲੇ ਤੁਹਾਡੇ ਨਾਲ ਆਪਾਂ ਜਿਹੜੇ ਸੂਟ ਦਿਖਾ ਰਹੇ ਹਾਂ। ਤੇ ਤੁਸੀਂ ਇਹਦੇ 'ਚੋਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਆ। ਤੇ ਐਂਡ ਤੱਕ ਜੀ ਵੀਡੀਓ ਸਾਡੀ ਜ਼ਰੂਰ ਦੇਖਿਆ ਕਰੋ। ਐਂਡ ਤੱਕ ਵੀਡੀਓ ਦੇਖਣ ਨਾਲ ਜੀ ਤੁਹਾਨੂੰ ਸਾਰੇ ਡਿਜ਼ਾਈਨ ਜਿਹੜੇ ਆਪਾਂ ਸੂਟ ਜਿਹੜੇ ਆਪਾਂ ਤੁਹਾਡੇ 'ਚ ਇਹਦੇ 'ਚ ਟੱਚ ਵੀ ਹੈ, ਕਈ ਤਰ੍ਹਾਂ ਦੇ ਸੈਲਫ ਪ੍ਰਿੰਟ ਵੀ ਹੈ। ਆਹ ਸਿਲਕ ਦਾ ਸੂਟ ਤੁਹਾਨੂੰ ਖੋਲ੍ਹ ਕੇ ਦਿਖਾਇਆ ਤੇ ਬਹੁਤ ਵਧੀਆ, ਬਹੁਤ ਸੌਫਟ ਕੱਪੜਾ ਇਹ। ਜਿਹੜਾ ਤੁਹਾਨੂੰ ਫੈਬਰਿਕ ਦਿਖਾ ਰਹੇ ਹਾਂ ਜੀ ਆਪਾਂ, ਉੱਪਰ ਉਹਦੇ ਲੱਗੀ ਹੋਈ ਹੈ ਜੀ, ਜਿਹੜੇ ਆਪਾਂ ਸੂਟ ਤੁਹਾਨੂੰ ਦਿਖਾ ਰਹੇ ਹਾਂ। ਤੇ ਤੁਸੀਂ ਇਹਦੇ ਤੇ ਵੇਖ ਕੇ ਫੈਬਰਿਕ ਵੀ ਕਿਹੜਾ ਫੈਬਰਿਕ ਹੈ ਨਾ, ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਇਹਦਾ। ਤੇ ਕਲਰ ਵੀ ਸਾਰੇ ਕਲਰ ਆ ਗਏ। ਪਲੇਨ ਸੂਟਾਂ ਦੀ ਭੈਣਾਂ ਦੀ ਡਿਮਾਂਡ ਸੀ ਜੀ, ਆਪਾਂ ਪੂਰੀ ਕਰਤੀ। ਇਹ ਸੂਟ ਜੀ ਸਾਰੇ ਸਰਦੀ ਵਾਲੇ ਪਾਰਟੀ ਵੀਅਰ ਸੂਟ ਹੈ ਜੀ ਸਾਰੇ। ਜਿੰਨੀ ਆਪਾਂ ਵੀਡੀਓ ਬਣਾਈ ਹੈ, ਪਾਰਟੀ ਵੀਅਰ ਸੂਟਾਂ ਦੀ ਬਣਾਈ ਹੈ। ਤੇ ਇਹਦੇ ਉੱਤੇ ਵੀ ਸਾਰੇ ਸੂਟਾਂ ਤੇ ਕਈਆਂ ਤੇ ਨਹੀਂ ਵੀ ਲੱਗੀ, ਉਹ ਤੁਹਾਨੂੰ ਦੱਸਤਾ ਵੀ ਕਿਹੜੀ ਵਰਾਇਟੀ ਹੈ। ਤੇ ਜਿਹੜੇ ਆਪਣੇ ਕੋਲੇ ਕਰੇਪ ਦੇ ਆ ਗਏ ਜੀ, ਕਰੇਪ ਸਿਲਕ ਦੇ ਸੂਟ ਆ ਗਏ ਜੀ। ਕਰੇਪ ਜੀ ਆਪਣੇ ਕੋਲ ਨੈਚੁਰਲ ਕਰੇਪ, ਨੈਚੁਰਲ ਕਰੇਪ ਦੇ ਵੀ ਕਈ ਕਲਰ ਆਏ ਇਹਦੇ 'ਚ, ਬਹੁਤ ਜ਼ਿਆਦਾ ਕਲਰ ਆਏ। ਤੁਸੀਂ ਲਾਈਟ ਜੇ ਕਲਰ ਆਏ ਆ ਸਾਰੇ। ਤੇ ਇਹਦੇ 'ਚ ਵੀ ਕੋਈ ਵੀ ਕਲਰ ਪਸੰਦ ਆਉਂਦਾ ਸਾਨੂੰ, ਇਹਦਾ ਵੀ ਸਕਰੀਨਸ਼ਾਟ ਲੈ ਕੇ ਸਾਨੂੰ ਜੀ WhatsApp ਕਰ ਸਕਦੇ ਆ। ਵੀਡੀਓ ਤਾਂਹੀਓ ਬਣਾਈ ਹੈ ਜੀ ਆਪਾਂ ਪਲੇਨ ਸੂਟਾਂ ਦੀ, ਕਈ ਭੈਣਾਂ ਨੂੰ ਪਸੰਦ ਵੀ ਕਲਰ ਦਾ ਨਹੀਂ ਪਤਾ ਲੱਗਦਾ ਹੁੰਦਾ ਵੀ ਕਿਹੜੇ ਕਲਰ ਤੇ ਆਪਾਂ ਹਨਾ ਵੀ ਆਪਾਂ ਕਿਹੜੇ ਕਲਰ ਤੇ ਵਰਕ ਕਰਵਾਈਏ। ਤੇ ਆਪਣੇ ਕੋਲੇ ਕ੍ਰਸ਼ ਆ ਗਈ ਜੀ, ਆਪਣੇ ਜਿਹੜੇ ਲਾਏ ਹੋਏ ਆ, ਇਹ ਖਾਦੀ 'ਚ ਲਾਏ ਆ। ਤੇ ਆਹ ਜਿਹੜਾ ਦੁਪੱਟਾ ਜੀ, ਤੁਹਾਨੂੰ ਨਾਲ ਹੀ ਦੁਪੱਟਾ ਮਿਲੂਗਾ, ਜਿਵੇਂ ਦਾ ਸੂਟ ਬਣੂ ਉਵੇਂ ਦਾ ਦੁਪੱਟਾ ਹੋਊਗਾ। ਆਹ ਆਪਣੇ ਲਾਤੇ ਗਲਾਸ ਸਿਲਕ ਦੇ ਜੀ, ਗਲਾਸ ਸਿਲਕ ਦੇ ਲਾਤੇ ਜੀ। ਤੇ ਆਹ ਆਪਣੇ ਕੋਲੇ ਕ੍ਰਸ਼ ਦੇ ਆ ਗਏ, ਕੁਛ ਕੁ ਸੂਟ ਕ੍ਰਸ਼ ਦੇ ਤੇ ਗਲਾਸ ਸਿਲਕ ਦੇ, ਹੋਰ ਵੀ ਕਈ ਤਰ੍ਹਾਂ ਦੀ ਵਰਾਇਟੀ ਜਿਹੜੀ ਆਪਾਂ ਤੁਹਾਡੇ ਨਾਲ ਸਾਰੀ ਸ਼ੇਅਰ ਕਰਤੀ। ਇਸ ਵੀਡੀਓ ਵਿੱਚ ਜੀ ਤੁਹਾਨੂੰ ਸਾਰੀ ਤਰ੍ਹਾਂ ਦੀ ਵਰਾਇਟੀ ਮਿਲੂ, ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡੀ ਵੀਡੀਓ ਦੇਖਦੇ ਆ, ਇੰਨਾ ਪਿਆਰ ਦਿੰਦੇ ਹਨਾ। ਤੇ ਆਪਾਂ ਨਵਾਂ ਨਵਾਂ ਵੀਡੀਓ ਐਵੇਂ ਦੀਆਂ ਲੈ ਕੇ ਆਉਂਦੇ ਰਹੀਏ। ਤੇ ਆਪਣੀ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਆਪਣਾ ਚੈਨਲ ਜੀ, ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਬਣਿਆ ਹੋਇਆ ਜੀ, ਉੱਥੇ ਵੀ ਇੰਸਟਾਗ੍ਰਾਮ ਨੂੰ Kaur Boutique 11 ਨੂੰ ਤੁਸੀਂ ਉੱਥੇ ਵੀ ਫੋਲੋ ਕਰ ਲਓ।
ਵੀ ਆਪਾਂ ਡੇਲੀ ਵੀਡੀਓ ਪਾਉਂਦੇ ਹਾਂ ਜੀ। ਕਿਸੇ ਵੀ ਸੂਟ ਦਾ ਜੇ ਨਾ ਪਤਾ ਲੱਗਿਆ ਹੋਇਆ ਤੁਹਾਨੂੰ ਕਿਸੇ ਵੀ ਫੈਬਰਿਕ ਦਾ, ਤੁਸੀਂ ਸਾਨੂੰ WhatsApp message ਕਰਕੇ ਪੁੱਛ ਸਕਦੇ ਹੋ ਜੀ। ਅਸੀਂ ਆਪਣੀ ਅੱਜ ਦੀ ਵੀਡੀਓ ਜੀ ਨਹੀਂ ਤੇ ਭੈਣਾਂ ਕਰ ਦਿੰਦੇ ਆਪਣੀ ਵੀਡੀਓ ਨੂੰ। ਆਪਾਂ ਨਵੀਂ ਵੀਡੀਓ ਨਾਲ ਮਿਲਦੇ ਹਾਂ ਜੀ, ਆਪਾਂ ਨਵੀਂ ਵੀਡੀਓ ਨਾਲ। ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਰੱਬ ਰਾਖਾ ਜੀ, ਬਾਏ ਬਾਏ।